ਦੂਜੀ ਮੇਰੀ ਬੇਨਤੀ ਹੈ, ਜਿਹੜੇ ਫਿੱਕਾ ਬੋਲਦੇ ਨਾ, ਥੋੜਾ ਜਿਹਾ ਕੰਟਰੋਲ ਕਰੋ, ਮਿੱਠੇ ਤੇ ਆ ਜਾਓ, ਮਿੱਠਾ ਬੋਲਣਾ ਸ਼ੁਰੂ ਕਰੋ। ਆਪਣੇ ਤੋਂ ਕੋਈ ਛੋਟਾ ਵੀ ਉਹਨੂੰ ਜੀ ਲਾਇਆ ਕਰੋ। ਜਿੰਨਾ ਤੁਸੀਂ ਸਤਿਕਾਰ ਕਰੋਗੇ ਕਿਸੇ ਦਾ, ਬੱਚੇ ਦਾ ਸਤਿਕਾਰ ਨਹੀਂ ਕਰਾਂਗੇ, ਉਧਰੋਂ ਵੀ ਥੋੜਾ ਸਤਿਕਾਰ ਨਹੀਂ ਹੋਣਾ, ਉਹਦੇ ਵਿੱਚ ਵੀ ਰੱਬ ਹੈ। ਜਿੰਨੀ ਤੁਸੀਂ ਮਿਠਾਸ ਨਾਲ ਬੋਲੋਗੇ ਉਨੀ ਕਿਰਪਾ ਹੋਏਗੀ। ਜਿਨ੍ਹਾਂ ਨੇ ਆਪਣਾ ਸੁਭਾਅ ਨਹੀਂ ਨਾ ਬਦਲਿਆ, ਇੱਥੇ ਤਾਂ ਫਿੱਕੇ ਹੀ ਨੇ। ਦਰਗਾਹ ਵਿੱਚ ਵੀ ਮਹਾਰਾਜ ਕਹਿੰਦੇ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ। ਫਿੱਕੋ ਫਿੱਕਾ ਸੱਦੀਏ ਫਿੱਕੇ ਫਿੱਕੀ ਸੋਏ, ਫਿੱਕਾ ਦਰਗਾਹ ਸੱਟੀਏ ਮੂੰਹ ਥੁੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲਹੇ। ਭਾਈ ਕੀਰਤੀਏ ਦਾ ਪਿਤਾ ਸੀ ਸੋਭਾ ਸਿੰਘ, ਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਚੌਰ ਬਰਦਾਰ ਸੀ ਸੋਭਾ ਸਿੰਘ। ਉਹਨੇ ਇੱਕ ਗੁਰਸਿੱਖ ਨੂੰ ਫਿੱਕਾ ਬੋਲਿਆ ਸੀ। ਅਗਲੇ ਐਤਵਾਰ ਆਪ ਜੀ ਨੂੰ ਕਥਾ ਸੁਣਾਵਾਂਗੇ। ਭਾਈ ਧੰਨਾ ਜੀ, ਉਹਨਾਂ ਨੂੰ ਫਿੱਕਾ ਬੋਲਿਆ, ਰਿੱਛ ਕਹਿਤਾ, ਤਾਂ ਉਹਨੂੰ ਰਿੱਛ ਬਣਨਾ ਪਿਆ ਸੀ ਸਾਧ ਸੰਗਤ। ਇਹ ਕਥਾ ਆਪ ਜੀ ਨੂੰ ਸੁਣਾਵਾਂਗੇ। ਫਿੱਕੇ ਬੋਲ ਨਹੀਂ ਬੋਲਣੇ ਚਾਹੀਦੇ, ਕੀ ਪਤਾ ਕਿਹਦੇ ਵਿੱਚ ਮਹਾਰਾਜ ਹਾਜ਼ਰ ਨਾਜ਼ਰ ਹੋ ਕੇ ਬਚਨ ਕਰ ਦੇਣ। ਇਸ ਕਰਕੇ ਮਿੱਠਾ ਬੋਲੋ, ਸਭ ਦਾ ਸਤਿਕਾਰ ਕਰੋ, ਮੂਲ ਮੰਤਰ ਨਾਲ ਜੁੜੋ, ਸਮਾਂ ਨਾ ਖਰਾਬ ਕਰੋ, ਮੂਲ ਮੰਤਰ ਵੱਧ ਤੋਂ ਵੱਧ ਕਰੋ, ਵਾਹਿਗੁਰੂ ਗੁਰ ਮੰਤਰ ਵੱਧ ਤੋਂ ਵੱਧ ਕਰੋ।